ਹਾਂਜੀ, ਅੱਜ ਭਾਗ ਦੂਜਾ ਸਟਾਰਟ ਕਰ ਰਹੇ ਹਾਂ। ਉਸ ਕੁੜੀ ਦੀ ਗੱਲ ਫੇਰ ਸਟਾਰਟ ਕਰੀਏ ਜਿਹੜੀ ਨਾਨਕੀ ਜਾ ਕੇ ਕਦੇ 4 ਦਿਨ, ਕਦੇ 10 ਦਿਨ, ਕਦੇ 15 ਦਿਨ ਲਾ ਕੇ ਆਉਂਦੀ ਹੈਂ। ਉਹ ਪਿੰਡ 'ਚ ਨਹੀਂ ਰਹਿੰਦੀ ਸੀ, ਨਾਨਕੇ ਖੇਤਾਂ 'ਚ ਰਹਿੰਦੇ ਸੀ, ਢਾਣੀ 'ਚ ਕਹਿ ਲਓ। ਅਤੇ ਉੱਥੇ ਖਾਲ ਵਗਣਾ, ਪਹਿਲਾਂ ਪੁਰਾਣੇ ਜ਼ਮਾਨੇ 'ਚ ਕਹਿੰਦੇ ਹੁੰਦੇ ਸੀ ਖਾਲ ਵਗਦਾ, ਵੱਡੀ ਆੜ ਵਗਦੀ ਆ, ਹੈ ਨਾ, ਉਸ ਨੂੰ ਕਹਿ ਦਿੰਦੇ ਸੀ। ਉਹਦੇ ਵਿੱਚ ਨਿੱਕਰਾਂ ਪਾ ਕੇ ਨਹਾਉਣਾ ਅਤੇ ਤੂਤ ਦੇ ਛਾਵੇਂ ਤੂਤੀਆਂ ਖਾਣੀਆਂ, ਨਾਲ ਲੱਗਦੇ ਕਦੇ ਕੁਛ ਕਰਨਾ, ਕਦੇ ਕੁਛ ਕਰਨਾ, ਜ਼ਮੀਨ ਦੇ ਵਿੱਚ ਜਾ ਵੜਨਾ, ਕਦੇ ਕੁਛ ਕਰਨਾ, ਕਦੇ ਉੱਥੇ ਨਾਨੀ ਨਾਲ ਕੱਪੜੇ ਧਵਾਉਣੇ, ਮਾਮੀਆਂ ਨਾਲ ਕੱਪੜੇ ਧਵਾਉਣੇ, ਫਿਰ ਵਿਹੜੇ 'ਚ ਪਾਣੀ ਛਿੜਕਣਾ, ਮਾਮਿਆਂ ਨਾਲ ਬਾਂਦਰ ਕਿੱਲਾ ਖੇਡਣਾ। ਬਹੁਤ ਸੋਹਣੀ ਲਾਈਫ ਵੀ ਆਪਾਂ ਸੋਚੀਏ ਵੀ ਉਸ ਲਾਈਫ ਦੇ ਵਿੱਚ ਇੰਜੋਇਮੈਂਟ ਵੀ ਬਹੁਤ ਸੀ। ਜਦੋਂ ਕਹਿਰ ਦਾ ਟਾਈਮ ਆ ਜਾਂਦਾ ਸੀ ਤਾਂ ਉਹ ਕਹਿਰ ਦਾ ਟਾਈਮ ਵੀ ਸੀ, ਅਤੇ ਜਦੋਂ ਲਾਈਫ ਸੀ ਬਹੁਤ ਸੋਹਣੀ ਲਾਈਫ ਸੀ। ਮਿੱਠੇ ਦੀ ਸ਼ੌਕੀਨ ਉਹ ਕੁੜੀ, ਸਭ ਤੋਂ ਜ਼ਿਆਦਾ ਮਿੱਠੇ ਚੌਲ ਖਾਣੇ, ਮਿੱਠੀ ਖੀਰ ਖਾਣੀ, ਮਿੱਠਾ ਪ੍ਰਸ਼ਾਦ ਖਾਣਾ, ਇਹ ਪਸੰਦ ਕਰਦੀ ਸੀ। ਫਿਰ ਉਹਨਾਂ ਜਦੋਂ ਸ਼ਾਮ ਦੇ ਟਾਈਮ 'ਤੇ ਨਾਨੀ ਨਾਲ ਪੈ ਜਾਣਾ ਜਾਂ ਮਾਮੇ ਨਾਲ ਪੈ ਜਾਣਾ। ਫਿਰ ਇਹ ਇੱਕ ਦਿਨ ਇਹੋ ਜਿਹਾ ਹੋਇਆ ਵੀ ਮਾਮੇ ਦਾ ਮੁੰਡਾ ਕਹਿੰਦਾ ਮੇਰੇ ਨਾਲ ਪੈ ਜਾ, ਚਲੋ ਪੈ ਗਏ। ਉਹਨਾਂ ਨੇ ਮਾਮੇ ਦੇ ਮੁੰਡੇ ਨੇ ਇਸ ਤਰੀਕੇ ਨਾਲ ਹਰਕਤ ਕਰਨੀ ਸ਼ੁਰੂ ਕੀਤੀ ਵੀ ਨਾ ਤਾਂ ਉਹ ਕੁੜੀ ਨੂੰ ਐਂ ਲੱਗਦਾ ਸੀ ਵੀ ਇਹ ਚੀਜ਼ ਬੈਡ ਆ ਅਤੇ ਨਾ ਉਸ ਚੀਜ਼ ਉਹਨੂੰ ਇਹ ਚੀਜ਼ ਸਮਝ ਆਉਂਦੀ ਸੀ ਵੀ ਇਹ ਗੁੱਡ ਆ, ਹੈ ਨਾ। ਅਤੇ ਉਹਨੂੰ ਇਸ ਲਾਈਫ ਦੇ ਬਾਰੇ ਪਤਾ ਹੀ ਨਹੀਂ ਸੀ ਵੀ ਪਰਸਨਲ ਗਾਈਡਨੈਸ ਕੀ ਹੁੰਦੀ ਆ, ਨਾ ਉਹਨੂੰ ਮਾਂ ਨੇ ਸਿਖਾਇਆ ਸੀ ਵੀ ਬੈਡ ਟੱਚ ਕੀ ਹੁੰਦਾ। ਉਹ ਉਨੀ ਏਜ 5-6 ਸਾਲ ਦੀ ਏਜ ਦੇ ਵਿੱਚ ਤਾਂ ਇਹੀ ਚੀਜ਼ ਹੁੰਦੀ ਆ ਨਾ ਵੀ ਬੈਡ ਟੱਚ ਕੀ ਹੈ ਬੇਟਾ, ਗੁੱਡ ਟੱਚ ਕੀ ਆ। ਆਪਾਂ ਬੋਆਇਜ਼ ਨੂੰ ਵੀ ਸਿਖਾਈਏ, ਗਰਲਸ ਨੂੰ ਵੀ ਸਿਖਾਈਏ, ਅਤੇ ਕੱਲ੍ਹ ਨੂੰ ਵੀ ਤੁਹਾਨੂੰ ਕੋਈ ਓਪਰਾ ਜਾਂ ਕੋਈ ਜਾਣਕਾਰ ਵੀ ਤੁਹਾਨੂੰ ਜਾਣਨ ਵਾਲਾ ਵੀ ਤੁਹਾਨੂੰ ਪਤਾ ਲੱਗੇ ਵੀ ਇਹ ਚੀਜ਼ ਸਾਡੇ ਨਾਲ ਗੁੱਡ ਕਰ ਰਿਹਾ ਕਿ ਬੈਡ ਕਰ ਰਿਹਾ। ਫਿਰ ਉਹਦੇ ਨਾਲ ਜਦੋਂ ਸੌਣਾ, ਉਹਨੇ ਉਹਨੂੰ ਨਾਲ ਲਾ ਲੈਣਾ, ਬੈਕ ਸਾਈਡ ਤੋਂ ਨਾਲ ਲਾ ਲੈਣਾ, ਆਪਣਾ ਪੈਨਿਸ ਨਾਲ ਟੱਚ ਕਰਨਾ ਨੋਰਮਲ। ਉਹਨੇ ਵਿਚਾਰੀ ਨੇ ਕਿਹਾ ਕੀ ਬੋਲਣਾ ਸੀ, ਹੈ ਨਾ, ਉਹਨੂੰ ਨਾ ਤਾਂ ਪਤਾ ਹੀ ਨਹੀਂ ਸੀ। ਅਤੇ ਫਿਰ ਉਹਨੇ ਆਪਣੀ ਫਿੰਗਰ ਨਾਲ ਉਸ ਲੜਕੀ ਦੇ ਬਾਥਰੂਮ ਵਾਲੀ ਜਗ੍ਹਾ ਨੂੰ ਟੱਚ ਕਰਨਾ, ਇਸ ਤਰੀਕੇ ਨਾਲ ਕਰਨਾ ਕਿ ਉਹਨੂੰ ਐਂ ਲੱਗਣ ਲੱਗ ਗਿਆ ਵੀ ਲਾਈਫ ਦੇ ਵਿੱਚ ਵੀ ਇਹ ਚੀਜ਼ ਅਸਲੀਅਤ ਆ, ਲਾਈਫ ਦੇ ਵਿੱਚ ਇਹ ਨੋਰਮਲ ਆ। ਵੀ ਉਹਨੂੰ ਇਹ ਚੀਜ਼ ਪਹਿਲਾਂ ਦੁੱਖ ਲੱਗਦੀ ਸੀ, ਉਹ ਉਸ ਚੀਜ਼ ਨਾਲ ਹੀ ਖੇਡਣ ਲੱਗ ਗਈ, ਹੈ ਨਾ। ਉਸ ਚੀਜ਼ ਨਾਲ ਹੀ ਉਹਨੂੰ ਐਂ ਮਹਿਸੂਸ ਹੋਣ ਲੱਗ ਗਿਆ ਵੀ ਇਹ ਆਪਦੇ ਆ, ਆਪਦੇ ਇਸ ਚੀਜ਼ ਨਾਲ ਇਹ ਫੀਲ ਕਰਾਉਂਦੇ ਆ ਅਤੇ ਵੀ ਸ਼ਾਇਦ ਇਹ ਗੁੱਡ ਆ।
ਹੈ ਨਾ। ਉਹਨੂੰ ਉਹ ਕਿਹੜਾ ਪੇਰੈਂਟਸ ਨਾ ਉਹਨੂੰ ਪੁੱਛਦੇ ਸੀ, ਨਾ ਉਹਦੇ ਨਾਲ ਸ਼ੇਅਰ ਕਰਦੇ ਸੀ, ਨਾ ਉਹ ਸ਼ੇਅਰ ਕਰਦੀ ਸੀ ਅੱਗੋਂ ਡਰਦੀ, ਹੈ ਨਾ। ਉਹਨੂੰ ਇਹ ਚੀਜ਼ ਗੁੱਡ ਲੱਗਣ ਲੱਗ ਗਈ ਵੀ ਹਾਂ, ਇਹਨਾਂ ਚੀਜ਼ਾਂ ਨਾਲ ਐਂ ਯੂਜ ਹੁੰਦਾ ਜਾਂ ਕੁਛ ਵੀ ਹੈ, ਹੈ ਨਾ। ਜਸਟ ਆਪਾਂ ਇਹੀ ਚੀਜ਼ ਸੋਚ ਸਕਦੇ ਹਾਂ ਵੀ ਉਹਨੂੰ ਕੁਛ ਵੀ ਨਹੀਂ ਪਤਾ ਸੀ। ਫਿਰ ਜਦੋਂ ਘਰੇ ਆਉਂਦੀ, ਘਰੇ ਵੀ ਉਸ ਤਰੀਕੇ ਨਾਲ ਰਹਿੰਦੀ ਸੀ, ਨਾ ਕਿਸੇ ਨੇ ਪੁੱਛਣਾ ਸੀ ਉਹਨੂੰ, ਨਾ ਕਿਸੇ ਨੇ ਦੱਸਣਾ ਸੀ। ਬਾਹਰ ਖੇਡਣ ਜਾ ਵੜਨਾ ਜਾਂ ਪਸ਼ੂ ਪਿਆਉਣ ਜਾ ਵੜਨਾ ਛੱਪੜ 'ਤੇ, ਹੈਂ, ਪਾਪਾ ਦੀ ਰੋਟੀ ਲੈ ਜਾਣਾ ਖੇਤ, ਉਹ ਵੀ ਬਲਦ ਗੱਡੀ ਜੋੜ ਕੇ। ਛੋਟੀ ਛੋਟੀ ਉਮਰ ਦੇ ਵਿੱਚ ਹੀ ਉਹਨੇ, 7-8 ਸਾਲ ਦੀ ਉਮਰ ਦੇ ਵਿੱਚ ਹੀ ਉਹਨੇ ਕੰਮ ਕਰਨਾ ਸ਼ੁਰੂ ਕਰਤਾ। ਖਾਲੇ 'ਤੇ ਕੱਪੜੇ ਲੈ ਜਾਣੇ, ਗੱਟੇ ਲੈ ਜਾਣੇ, ਧੋ ਕੇ ਲਿਆਉਣੇ, ਉੱਥੇ ਗਰਮ ਪਾਣੀ ਕਰਨਾ, ਵੀ ਪੇਰੈਂਟਸ ਦੇ ਨਾਲ ਜਾਣਾ, ਇਕੱਲੇ ਤਾਂ ਨਾ, ਪੇਰੈਂਟਸ ਦੇ ਨਾਲ ਜਾਣਾ। ਫਿਰ ਦੋ ਦੋ ਤਿੰਨ ਤਿੰਨ ਗੇੜੇ ਘਰ ਦੇ ਲਾਉਣੇ, ਵੀ ਉੱਥੋਂ ਕੱਪੜੇ ਚੱਕ ਕੇ ਲਿਆਉਣੇ। ਇਸ ਤਰੀਕੇ ਨਾਲ ਉਹਨੇ ਕੰਮ ਕਰਨੇ ਸ਼ੁਰੂ ਕਰਤੇ। ਪੜ੍ਹਾਈ ਦੇ ਵਿੱਚ ਵੀ ਚਲੋ ਸਰਕਾਰੀ ਸਕੂਲ ਦੇ ਵਿੱਚ ਉਹਨੇ ਆਪਦੀ ਸਟੱਡੀ ਕਰਨੀ ਸ਼ੁਰੂ ਕੀਤੀ। ਇਹ ਚੀਜ਼ਾਂ ਜਦੋਂ ਹੋਣੀਆਂ, ਫਿਰ ਜਸਟ ਜਦੋਂ 10 ਕੁ ਸਾਲ ਦੀ ਤੋਂ ਛੋਟੀ ਸੀ, ਹਜੇ 10 ਸਾਲ ਤੋਂ ਛੋਟੀ ਸੀ, ਫਿਰ ਉਹਨੇ ਜਿਵੇਂ ਸੀਰੀ ਨੇ ਨਾਲ ਲੈ ਜਾਣਾ ਵੀ ਆ ਜਾਓ ਆਪਾਂ ਤੂੜੀ ਲੈ ਕੇ ਅੱਗੇ, ਜਿਵੇਂ ਪਿੰਡ 'ਚ ਰਹਿੰਦੇ ਹਾਂ ਅਤੇ ਗਾਂਹ ਪਿੜ ਨਹੀਂ ਹੁੰਦੇ, ਪਿੜ ਪਿੜ ਉੱਥੇ ਵੀ ਤੂੜੀ ਲੈ ਕੇ ਅੱਗੇ ਨਰਮੇ ਦੇ ਵਿੱਚ ਲੈ ਜਾਣਾ, ਉੱਥੇ ਉਹਦੇ ਨਾਲ ਗਲਤ ਹਰਕਤ ਕਰਨਾ। ਸੀਰੀ ਨੇ ਇੱਥੋਂ ਤੀਕਰ ਕੀਤਾ ਵੀ ਉਹਦੇ ਨਾਲ ਗਲਤ ਹਰਕਤ ਕਰਨਾ, ਉਹਨੂੰ ਚੱਕ ਕੇ ਲੈ ਜਾਣਾ। ਜੇ ਉਹਨੇ ਕਈ ਵਾਰ ਰੋਣਾ ਵੀ ਅਤੇ ਉਹਨੂੰ ਕੈਂਡੀ ਦੇ ਦੇਣੀ। ਬੱਚੇ ਨੂੰ ਕੀ ਮਹਿਸੂਸ ਹੁੰਦਾ ਸੀ? ਉਹਦਾ ਤਾਂ ਕੋਈ ਆਪਦਾ ਹੈ ਹੀ ਨਹੀਂ ਸੀ ਵੀ ਜਿਹੜਾ ਉਹਨੂੰ ਗਲ ਨਾਲ ਲਾਵੇ ਜਾਂ ਉਹਨੂੰ ਪਾਵੇ ਜਾਂ ਉਹਦੀ ਸੁਣੇ, ਜਾਂ ਉਹਨੂੰ ਸੋਹਣੇ ਕੱਪੜਿਆਂ ਦੀ ਲੋੜ ਸੀ ਤਾਂ ਉਹਨੂੰ ਸੋਹਣੇ ਕੱਪੜੇ ਦੇਣ। ਬਸ ਜਿਵੇਂ ਦਾ ਵੀ ਘਰ ਦੀ ਸਟਿਚਿੰਗ ਦੇ ਅਕੋਰਡਿੰਗ ਉਹਨੂੰ ਨਿੱਕਰ ਸਿਉਂ ਦੇਣੀ, ਫਰੋਕ ਸਿਉਂ ਦੇਣੀ। ਸੀਰੀਆਂ ਦੇ ਹੱਥਾਂ 'ਚ ਪਲਣਾ, ਬੇਗਾਨਿਆਂ ਦੇ ਹੱਥਾਂ ਦੇ ਵਿੱਚ ਪਾਲਣਾ। ਮਾਂ ਨੇ ਤਾਂ ਸੋਚਣਾ ਹੀ ਨਾ ਵੀ ਮਾਂ ਵੀ ਕੋਈ ਚੀਜ਼ ਹੁੰਦੀ ਆ। ਉਹ ਕੁੜੀ ਨੂੰ ਕੋਈ ਨਹੀਂ ਪਤਾ, ਅੱਜ ਵੀ ਉਹਨੂੰ ਕੋਈ ਆਪਦੀ ਮਾਂ ਦਾ ਪਿਆਰ ਨਹੀਂ ਆਉਂਦਾ ਵੀ ਮਾਂ ਕੋਈ ਚੀਜ਼ ਹੈਗੀ ਆ। ਚਲੋ ਆਪਾਂ ਕੱਲ੍ਹ ਨੂੰ ਕਰਾਂਗੇ ਗੱਲ। ਜਿਉਂਦੇ ਵਸਦੇ ਰਹੋ, ਆਪਣੇ ਬੱਚਿਆਂ ਨੂੰ ਸੰਭਾਲੋ।